चार बजे से मेरी बच्ची को चार बजे से एक बच्चा मेरी बच्ची नहीं चार बजे से मेरी बच्ची ने
ਛੇ ਮਹੀਨੇ ਦੀ ਰੋਸ਼ਨੀ ਹੈਗੀ, ਛੇ ਮਹੀਨੇ ਦੀ ਕੁੜੀ ਸੀ ਤੇ ਵਿਸ਼ਾਲ ਮਾਰਕੀਟ ਸੇ ਕੁੜੀ ਗਈ ਸੀਗੀ ਚਾਰ ਵਜੇ, ਪਤਾ ਨਹੀਂ ਲੱਗਾ ਸੀਗਾ।
ਜਾਗਦੀ ਰਹਿੰਦੀ।
ਮੈਂ ਮੌਸੀ ਹੈਗੀ ਆ।
ਬਸ, ਓਕੇ ਓਕੇ, ਬਸ ਬਸ।
ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਦੇ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਪ੍ਰਾਪਤੀ ਕਰਦਿਆਂ ਕੁਝ ਹੀ ਘੰਟਿਆਂ ਦੇ ਵਿੱਚ ਚੋਰੀ ਕੀਤੇ ਗਏ ਬੱਚੇ ਨੂੰ ਬਰਾਮਦ ਕਰ ਲਿਆ ਗਿਆ ਤੇ ਵਾਰਸਾਂ ਦੇ ਹਵਾਲੇ ਕੀਤਾ ਗਿਆ, ਜਿਸ ਦੇ ਨਾਲ ਬੱਚੇ ਦੇ ਵਾਰਸਾਂ ਦੇ ਵੱਲੋਂ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਦਾ ਧੰਨਵਾਦ ਕੀਤਾ ਗਿਆ। ਦਰਅਸਲ ਕੁਝ ਪ੍ਰਵਾਸੀ ਲੋਕਾਂ ਦੇ ਵੱਲੋਂ ਦੁਸਹਿਰਾ ਤੇ ਦੀਵਾਲੀ ਦੇ ਤਿਉਹਾਰ ਹੋਣ ਕਰਕੇ ਆਪਣੇ ਪਰਿਵਾਰ ਸਮੇਤ ਮਹਾਨਗਰ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫੁੱਟਪਾਥ ਤੇ ਪ੍ਰਵਾਸ ਕੀਤਾ ਜਾਂਦਾ ਹੈ ਤੇ ਬੀਤੀ ਰਾਤ ਇੱਕ ਪ੍ਰਵਾਸੀ ਪਰਿਵਾਰ ਵਿਸ਼ਾਲ ਮੈਗਾ ਮਾਰਟ ਦੇ ਕੋਲ ਸਾਹਮਣੇ ਬਣੇ ਫੁੱਟਪਾਥ ਤੇ ਸੋ ਰਿਹਾ ਸੀ। ਸਵੇਰੇ ਚਾਰ ਵਜੇ ਦੇ ਕਰੀਬ ਇੱਕ ਮਹਿਲਾ ਤੇ ਇੱਕ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਤੇ ਆਪਣੀ ਮਾਂ ਦੇ ਕੋਲ ਸੁੱਤੇ ਛੇ ਮਹੀਨੇ ਦੇ ਬੱਚੇ ਨੂੰ ਚੁੱਕ ਕੇ ਫਰਾਰ ਹੋ ਗਏ ਨੇ। ਹਾਲਾਂਕਿ ਇਸ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ ਸੱਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਜਿੱਥੇ ਬੱਚੇ ਨੂੰ ਬਰਾਮਦ ਕਰ ਲਿਆ ਗਿਆ। ਦਰਅਸਲ ਇਹ ਕੰਮ ਕਿਸੇ ਬੱਚਾ ਚੋਰ ਗਿਰੋਹ ਦਾ ਹੋ ਸਕਦਾ ਹੈ, ਇਸ ਦਾ ਸ਼ੱਕ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੱਚਾ ਬਰਾਮਦ ਕਰਕੇ ਵਾਰਸਾਂ ਦੇ ਹਵਾਲੇ ਕੀਤਾ ਗਿਆ। ਰੇਲਵੇ ਸਟੇਸ਼ਨ ਦੇ ਕੋਲ ਇਸ ਬੱਚੇ ਨੂੰ ਲਵਾਰਸ ਛੱਡ ਗਏ ਸਨ ਤਾਂ ਪੁਲਿਸ ਦੇ ਵੱਲੋਂ ਇਸ ਨੂੰ ਵਾਰਸਾਂ ਹਵਾਲੇ ਕੀਤਾ ਗਿਆ ਤੇ ਵੱਡੇ ਖੁਲਾਸੇ ਕੀਤੇ ਗਏ।
बनवारी जी।
अच्छा, क्या बात क्या हुई है जो बच्चा चोरी हुआ?
ਮਿਲ ਗਿਆ।
हाँ, मिल गया है जो पर सोए सोए थे ना, तब पता नहीं लगा साढ़े चार बजे
ਸਾਡਾ ਜਵਾਕ ਚੱਕ ਕੇ ਲੈ ਗਏ ਸੀਗੇ। ਰੱਬ ਦੀ ਸ਼ੁਕਰ ਹੈ, ਨਾਲੇ ਮੇਰੇ ਵੀਰ ਦੀ ਸ਼ੁਕਰ ਹੈ, ਮੇਰੇ ਬਾਊ ਜੀ ਸ਼ੁਕਰ ਹੈ, ਉਹਨਾਂ ਨੇ ਸਾਡਾ ਜਵਾਕ ਫੜ ਕੇ ਦਿੱਤਾ, ਸਾਡਾ ਜਵਾਕ ਲੱਭ ਕੇ ਦਿੱਤਾ। ਉਹਨੇ ਸਾਰਿਆਂ ਦਿਨ ਰੋਟੀਆਂ ਨਹੀਂ ਖਾਧੀ, ਸਾਰਿਆਂ ਦਿਨ ਮੇਰੇ ਜਵਾਕ ਦੇ ਪਿੱਛੇ ਲੱਗੇ ਰਹੇ। ਮੇਰੇ ਜਵਾਕ ਨੂੰ ਲੱਭ ਕੇ ਆਏ ਤਾਂ ਹੀ ਉਹਨੇ ਰੋਟੀ ਖਾਧੀ ਪੀ।
जो पुलिस की कार्रवाई है उससे संतुष्ट हो, खुश हो?
ਆਹੋ। ਹਾਂਜੀ, ਮੈਂ ਖੁਸ਼ ਹਾਂ, ਬਹੁਤ ਖੁਸ਼ ਹਾਂ ਰੱਬ ਦੇ ਮੇਰੇ।
ਹਾਂਜੀ ਸਰ, ਕੀ ਮਾਮਲਾ ਸੀਗਾ ਜਿਹੜਾ ਕਿ ਚੰਡੀਗੜ੍ਹ ਰੋਡ ਤੋਂ ਛੇ ਮਹੀਨੇ ਦੀ ਬੱਚੀ ਜਿਹੜੀ ਹੈ ਰੋਡ ਤੋਂ ਗਾਇਬ ਹੋਈ ਸੀਗੀ?
ਐਕਚੁਅਲੀ ਨਾ ਅੱਜ ਸਵੇਰੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਰੀਬ ਚਾਰ ਕੁ ਵਜੇ ਇੱਕ ਜੋਤੀ ਨਾਂ ਦੀ ਲੇਡੀ ਲੜਕੀ ਸੀਗੀ, ਉਹਦੇ ਇੱਕ ਬੇਟੀ ਸੀ ਛੇ ਕੁ ਮਹੀਨੇ ਦੀ, ਉਹ ਉੱਥੋਂ ਕਿਸੇ ਨੇ ਅਗਵਾ ਕਰ ਲਈ। ਇਹ ਐਕਚੁਅਲੀ ਇੱਥੇ ਜਿਹੜੀ ਆਪਣੀ ਬੱਤੀ ਸੈਕਟਰ ਵਾਲੀ ਮਾਰਕੀਟ ਆ, ਉਹਦੇ ਬਾਹਰ ਫੁੱਟਪਾਥ 'ਤੇ ਹੀ ਰਹਿੰਦੇ ਸੀ, ਰਾਤ ਸੌਂਦੇ ਵੀ ਉੱਥੇ ਹੀ ਸੀ। ਇਹ ਬੇਸਿਕਲੀ ਰਹਿਣ ਵਾਲੇ ਪਿੱਛੋਂ ਫਿਰੋਜ਼ਪੁਰ ਦੇ ਨੇ। ਇਹਨਾਂ ਦਾ ਕੰਮ ਜਿਵੇਂ ਆਪਾਂ ਦੀਵਾਲੀ ਦੇ ਤਿਉਹਾਰਾਂ 'ਚ ਆਪਾਂ ਫੁੱਲ ਵਗੈਰਾ ਨਹੀਂ ਡੈਕੋਰੇਟ ਕਰਦੇ, ਉਸ ਤਰ੍ਹਾਂ ਦੀਆਂ ਮਾਲਾਂ ਬਣਾਉਂਦੇ ਸੀ ਅਤੇ ਰਾਤ ਇਹ ਬਾਹਰ ਹੀ ਸੌਂਦੇ ਸੀ। ਰੂਟੀਨ ਦੀ ਤਰ੍ਹਾਂ ਇਹ ਰਾਤ ਸੁੱਤੇ ਸੀਗੇ ਤਾਂ ਇਹਨਾਂ ਨੂੰ ਜਦੋਂ ਚਾਰ ਕੁ ਵਜੇ ਪਤਾ ਲੱਗਿਆ, ਸਾਢੇ ਕੁ ਚਾਰ ਵਜੇ ਜਦੋਂ ਉੱਠੇ ਤਾਂ ਦੇਖਿਆ ਵੀ ਬੱਚੀ ਹੈ ਨਹੀਂ ਸੀ। ਚਲੋ ਇਹਨਾਂ ਨੇ ਨਾਲ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਚਲੋ ਮੌਕੇ 'ਤੇ ਟੀਮਾਂ ਬਣਾ ਕੇ ਦੇਖਿਆ, ਪਤਾ ਕੀਤਾ ਤਾਂ ਆਲੇ ਦੁਆਲੇ ਜਦੋਂ ਸੀ ਸੀ ਟੀ ਵੀ ਫੁਟੇਜ ਵਗੈਰਾ ਜਾਂ ਹੋਰ ਅਸੀਂ ਚੈੱਕ ਕੀਤੀ ਤਾਂ ਸਾਨੂੰ ਬੱਚੀ ਕੁਛ ਦੇਰ ਬਾਅਦ ਅਸੀਂ ਉੱਥੋਂ ਰਿਕਵਰ ਕਰ ਲਈ। ਰੇਲਵੇ ਸਟੇਸ਼ਨ ਦੇ ਕੋਲੋਂ ਸਾਨੂੰ ਬੱਚੀ ਮਿਲ ਗਈ।
ਤੇ ਸਰ, ਬੱਚੀ ਕਿਸ ਕੰਡੀਸ਼ਨ 'ਚ ਮਿਲੀ? ਬੱਚੀ ਦੀ ਸਿਹਤ ਪਰ
ਬੱਚ ਬੱਚ- ਬੱਚੀ ਬਿਲਕੁਲ ਠੀਕ ਹੈ, ਫਿਰ ਵੀ ਇੱਕ ਵਾਰ ਚੈੱਕਅਪ ਕਰਵਾਉਣ ਲਈ ਇਹਨਾਂ ਨੂੰ ਕਿਹਾ ਵੀ ਡਾਕਟਰ ਨੂੰ ਦਿਖਾ ਲੈਣ, ਅਦਰਵਾਈਜ਼ ਬੱਚੀ ਠੀਕ ਹੈ।
ਇਹ ਕਿੱਥੋਂ ਜਾ ਕੇ ਸਰ ਬੱਚੀ ਮਿਲੀ ਆ?
ਇਹ ਬੱਚੀ ਰੇਲਵੇ ਸਟੇਸ਼ਨ ਦੇ ਕੋਲੋਂ ਮਿਲੀ ਹੈ।
ਸਰ, ਇਹ ਕਿਸੇ ਬੱਚੇ ਗਰੋਹ ਦਾ ਨਾ ਕੋਈ ਕੰਮ ਲੱਗਦਾ ਹੈ ਜਾਂ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ?
ਦੇਖੋ, ਸਾਨੂੰ ਸ਼ੱਕ ਹੈ ਵੀ ਕਿਸੇ ਬੱਚੇ ਗਰੋਹ ਦਾ ਹੀ ਕੰਮ ਹੈ, ਬਟ ਫਿਰ ਵੀ ਤਫਤੀਸ਼ ਦਾ ਪਾਰਟ ਆ। ਉਸ ਤੋਂ ਬਾਅਦ ਜਦੋਂ ਉਹ ਬ- ਬੰਦੇ ਫੜੇ ਜਾਣਗੇ, ਉਸ ਤੋਂ ਬਾਅਦ ਇਹ ਕਲੀਅਰ ਹੋਊਗਾ ਵੀ ਕਿਹਦਾ ਕੰਮ ਹੈ।
ਠੀਕ ਹੈ ਸਰ।